ਕੁਦਰਤ ਦਾ ਕੁਸ਼ਮਈ ਸਮਝਦੇ ਆਂ ਹੀ ਤੇ ਪਾਣੀ ਫਲੋ ਜਿਹੜਾ ਉਹ ਆਟੋਮੈਟਿਕਲੀ ਬਾਹਰ ਨਿਕਲਦਾ ਵਾ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਲੈਕਟ੍ਰੀਕਲ ਗਲੰਟੀ ਜਿਹੜੀ ਹੋਣ ਨਹੀਂ ਦੀ ਇਹ ਲਗਾਤਾਰ ਜਿਹੜਾ ਵਾ ਪਿਛਲੇ ਲੰਬੇ ਸਮਾਂ ਤੋਂ ਚੱਲ ਰਿਹਾ ਵਾ ਇਹ ਬੋਰ ਆ ਸਰ ਜੋ ਇਹ 1980 ਵਿੱਚ ਸਾਡੇ ਦਾਦਾ ਜੀ ਨੇ ਲਗਵਾਇਆ ਸੀ ਜਿਹੜਾ ਅਸੀਂ ਆ ਸਰ ਯੂਜ਼ ਕਰ ਰਹੇ ਆ ਸਾਡੀਆਂ ਚੌਥੀ ਪੀੜ੍ਹੀ ਆ ਗਈ ਇਸ ਨੂੰ ਯੂਜ਼ ਕਰ ਰਹੀ ਜੀ ਮੇਰੀ ਖਲਾਰ ਤੋਂ ਲੈ ਕੇ ਅਪ ਟੂ ਕੱਲੂ ਘਰਾ ਤੋਂ ਉੱਧਰ ਤੱਕ ਇਹ ਜਿਹੜੀ ਲੇਅਰ ਜਿਹੜੀ ਆ ਜਿਹੜੀ ਇੱਕ ਪੱਟੀ ਜੀ ਆ ਇਹਦੇ ਵਿੱਚ ਕਾਫੀ ਟਿਊਬਲ ਜਿਹੜੇ ਨੇ ਉਹ ਚੱਲਦੇ ਪਏ ਆ ਪਾਣੀ ਬਹੁਤ ਵਧੀਆ ਜੀ ਪੀ ਐਚ ਲੈਵਲਿਆਂ ਦਾ ਬਹੁਤ ਵਧੀਆ ਆ ਅਕਸਰ ਦੁਨੀਆ ਗਰਮੀ 'ਚ ਇਸ ਪਾਣੀ ਨੂੰ ਯੂਜ਼ ਕਰਦੇ ਆ ਜਿੰਨੇ ਵੀ ਕਿਸਾਨ ਇੱਥੇ ਕੰਮ ਕਰਦੇ ਆ ਸਪੈਸ਼ਲ ਇਸ ਪਾਣੀ ਨੂੰ ਪੀਂਨ ਆਂਦੇ ਹੋ ਬਾਕੀ ਇੰਜਨਾਂ ਨਾਲੋਂ ਮੋਟਰਾਂ ਨਾਲੋਂ ਇਸ ਦਾ ਪਾਣੀ ਸਭ ਤੋਂ ਪੁਰਾਣਾ ਬੋਰ ਹੈ ਇਹਦਾ ਪਾਣੀ ਬਹੁਤ ਵਧੀਆ ਇਹਨੂੰ ਕੁਦਰਤ ਤੋਂ ਹੀ ਕਹਿ ਸਕਦੇ ਆ ਕਿ ਕਿਹੜਾ ਹੋਰ ਮਾਰਡ ਸਾਰੇ ਬਨੇ ਖਾਲੀ ਇਥੇ ਮਾਰਡ ਦੇ ਕੋਲ ਬਿਲਕੁਲ ਇੱਕ ਇਹ ਕੁਦਰਤੀ ਫਨਾਉਨਾ ਆ ਇਸ ਏਰੀਆ 'ਚ ਮੋਟਰ ਨਹੀਂ ਆ ਜੇ ਕਿਸੇ ਨੇ ਮਤਲਬ ਆਪਣਾ ਇੰਜਨ ਨਹੀਂ ਰੱਖਿਆ ਅਦਰਵਾਈਜ਼ ਇੱਕ ਬੋਰ ਜਿਸ ਮਤਲਬ 10 15 10 15 ਏਕੜ ਦੇ ਵਿੱਚ ਹੈ ਉਹ ਸਾਰੀ ਸਿਚਾਈ ਉਹ ਹੀ ਕਰਦਾ ਕਿਉਂਕਿ ਇੱਕ ਵਾਰੀ بارش ਪੈਣ ਦੀ ਧੇਰ ਹੁੰਦੀ ਆ ਉਸ ਤੋਂ ਬਾਅਦ ਜ਼ਮੀਨ ਜਿਹੜੀ ਸੁਹਾਬ ਨਹੀਂ ਛੱਡਦੀ ਇੰਨੀ ਪਾਣੀ ਦੀ ਲੋੜ ਨਹੀਂ ਪੈਂਦੀ ਇਸ ਲਈ ਸਰ ਲੋਕਾਂ ਨੇ ਇੱਥੇ ਮੋਟਰਾਂ ਵਗੈਰਾ ਨਹੀਂ ਲਗਾਈ। ਫਸਲਾਂ ਦੀ ਕਾਸ਼ਤ ਵਾਇਥੇ ਇਹਨੂੰ ਜਿਹੜੀ ਵਰਤੋਂ ਕਰ ਰਿਹਾ ਆ ਇਹਦਾ ਪਾਣੀ ਜਿਹੜਾ ਜੀ ਦੇਖੀਏ ਤੇ ਬਹੁਤ ਵਧੀਆ ਵਾ ਪਰ ਇਹਦਾ ਇਹ ਮਤਲਬ ਨਹੀਂ ਹੁੰਦਾ ਕਿ ਆਪਾਂ ਇਹਨੂੰ ਸਿੱਧਾ ਹੀ ਜਿਹੜਾ ਵਰਤ ਲਵਾਂਦੇ ਫਿਰ ਵੀ ਪ੍ਰਿਕਾਸ਼ਨ ਤੌਰ ਤੇ ਜਿਹੜਾ ਵਾ ਜਿਹੜਾ ਇਹਨੂੰ ਜਿਹੜਾ ਫਿਲਟਰ ਜਿਹੜਾ ਵਾ ਉਹ ਕਰ ਲੈਣਾ ਚਾਹੀਦਾ ਵਾ ਜਿਹੜਾ RO ਲਾ ਕੇ ਜਾਂ ਕੋਈ ਵੀ ਲਾ ਕੇ ਕਿਉਂਕਿ ਬੈਕਟੀਰੀਆ ਵਗੈਰਾ ਹੋ ਸਕਦੇ ਆ ਸਰ ਇਹ ਇਲਾਕਾ ਸਾਡਾ ਸੰਸਲਾਵ ਦਾ ਇਲਾਕਾ ਇੱਥੇ 10 11 ਫੁੱਟ ਤੇ ਸਰ ਪਾਣੀ ਆ ਜੋ ਆ ਜਾਂਦਾ ਉਹ 30 ਫੁੱਟ ਤੇ ਹੀ ਫਿਲਟਰ ਪਾ ਦਿੰਨੇ ਆ ਔਰ ਪਾਣੀ ਕਾਫੀ ਉੱਤੇ ਆ ਸਰ ਇਹਦਾ ਇਸ ਲਈ ਇਸ ਜ਼ਮੀਨ ਚੋਂ ਪਾਣੀ ਆ ਰਿਹਾ ਔਰ ਬੋਰ ਲੱਗੇ ਤੁਹਾਡੇ ਸਾਹਮਣੇ ਕਿੰਨੇ ਫੁੱਟ ਤੇ ਪਾਣੀ ਪਾਣੀ ਸਰ 11 ਫੁੱਟ ਤੇ ਪਾਣੀ ਆ ਅਗੇ ਫਿਲਟਰ 30 ਫੁੱਟ ਤੱਕ ਕਿ ਕਿਸਾਨ ਨੇ ਮਰਜ਼ੀ 40 ਫੁੱਟ ਤੋਂ ਲੈਣਾ 50 ਫੁੱਟ ਤੋਂ ਲੈਣਾ 60 ਫੁੱਟ ਜਿੱਥੇ ਉਹਨੂੰ ਵਧੀਆ ਮੰਡ ਮਿਲ ਜਾਂਦਾ ਉਸ ਤੋਂ ਭਾਜੀ ਮੇਰਾ ਨਾਮ ਓੰਕਾਰ ਸਿੰਘ ਪਠਾਨੀਆਂ ਸਾਨੋ ਬਲਵੀਰ ਸਿੰਘ ਪਠਾਨੀਆਂ ਪਿੰਡ ਦਾ ਨਾਮ ਸਰ ਲਮੀਨ ਕਰਾਲ ਔਰ ਇਹ ਬੋਰਾ ਸਰ ਜੋ ਇਹ 1980 ਵਿੱਚ ਸਾਡੇ ਦਾਦਾ ਜੀ ਨੇ ਲਗਵਾਇਆ ਸੀ ਜਿਹੜਾ ਅਸੀਂ ਆ ਸਰ ਯੂਜ਼ ਕਰ ਰਹੇ ਆ ਸਾਡੀਆਂ ਚੌਥੀ ਪੀੜੀ ਆ ਗਈ ਇਸ ਨੂੰ ਯੂਜ਼ ਕਰ ਰਹੀ ਜੀ ਕੀ ਕਰਨ ਮਾਦੇ ਪਾਣੀ ਜੜਾ ਆਪਣੇ ਮਿਲ ਆਉਂਦਾ ਜੀ ਸਰ ਇਹ ਇਲਾਕਾ ਸਾਡਾ ਸੰਸਲਾਵ ਦਾ ਇਲਾਕਾ ਇੱਥੇ 10 11 ਫੁੱਟ ਤੇ ਸਰ ਪਾਣੀਆਂ ਜੋ ਆ ਜਾਂਦਾ ਉਹ 30 ਫੁੱਟ ਤੇ ਹੀ ਫਿਲਟਰ ਪਾ ਦਿੰਨੇ ਆ ਔਰ ਪਾਣੀ ਕਾਫੀ ਉੱਤੇ ਆ ਸਰ ਇਹਦਾ ਇਸ ਲਈ ਇਸ ਜ਼ਮੀਨ ਚੋਂ ਪਾਣੀ ਆ ਰਿਹਾ ਔਰ ਬੋਰ ਲੱਗੇ ਤੁਹਾਡੇ ਸਾਹਮਣੇ ਕਿੰਨੇ ਫੁੱਟ ਤੇ ਪਾਣੀ ਪਾਣੀ ਸਰ 11 ਫੁੱਟ ਤੇ ਪਾਣੀ ਆ ਅਗੇ ਫਿਲਟਰ 30 ਫੁੱਟ ਤੱਕ ਕਿਸਾਨ ਦੀ ਮਰਜ਼ੀ 40 ਫੁੱਟ ਤੋਂ ਲੈਣਾ 50 ਫੁੱਟ ਤੋਂ ਲੈਣਾ 60 ਫੁੱਟ ਜਿੱਥੇ ਉਹਨੂੰ ਵਧੀਆ ਮੰਡ ਮਿਲ ਜਾਂਦਾ ਉਸ ਤੋਂ ਖਾਸ ਕੀ ਮਤਲਬ ਇਥੇ ਸਾਰਾ ਪਾਪਰਲ ਬਹੁਤ ਬੜੀ ਹੁੰਦਾ ਕਿਉਂਕਿ ਪਾਪਰਲ ਨੂੰ ਸਲਾਬ ਚਾਹੀਦੀ ਹੁੰਦੀ ਹੈ ਪਾਪਰਲ ਨੂੰ ਤੁਸੀਂ ਇਸ ਦਾ ਇੱਕ ਡਾਣੀ ਵੀ ਲਾ ਦੋ ਪਾਪਰਲ ਹੋ ਜਗੇ ਲਾਗੇ ਚ ਪਾਪਰਲ ਆ ਝੋਨਾ ਆ ਬਰਸਨ ਆ ਆਪਣਾ ਕਮਾਨ ਦਾ ਬਾਕੀ ਕਮਾਨ ਤੇ ਸਾਰਾ ਅਸੀਂ ਰੇਤ ਪਾ ਕੇ ਜ਼ਮੀਨਾਂ ਵਿੱਚ ਫਿਰ ਤਿਆਰ ਕਰੀਦਾ ਔਰ ਕਮਾਨ ਬਹੁਤ ਬੜੀ ਹੁੰਦੀ ਪੀਕ ਤੇ ਕਮਾਨ ਹੁੰਦਾ ਤੇ ਕਿੰਨੇ ਕਿ ਏਕੜ ਦਾ ਜਿਹੜਾ ਖੇਤ ਬਾਬਾ ਇਸ ਪਾਣੀ ਨਾਲ ਚੱਲਦਾ ਹੈ ਇਸ ਬੋਰ ਨਾਲ ਸਾਰ ਅਸੀਂ 20 25 ਕਿੱਲੇ ਜੋ ਅਸੀਂ ਸਿੰਚਾਈ ਕਰਦੇ ਹਾਂ ਵੀ 25 ਕਿਲੇ ਅਹੀਂ ਸਚਾਈ ਆਰਾਮ ਨਾਲ ਇਸ ਬੋਰ ਨਾ ਕਰ ਲੀ ਹੋਰ ਵੀ ਕਿਸਾਨ ਵਰਤਦੇ ਆ ਪਾਣੀ ਹਾਂਜੀ 20 25 ਕਿਲੇ ਮੇਰੀ ਨਹੀਂ ਹੋਰ ਮੇਰੇ ਆਸ ਪੜੋਸ ਦੀ ਆ ਇੱਕ ਵਾਰ ਦੇਖਿਆ ਜਿੱਦਾਂ ਲਗਾਤਾਰ ਪਾਣੀ ਨਿਕਲ ਰਿਹਾ ਕਿੱਧਰ ਨੂੰ ਜਾਂਦਾ ਫਿਰ ਜਿਵੇਂ ਖੇਤੀ ਲਈ ਯੂਜ਼ ਨਹੀਂ ਕਰਦੇ ਤੇ ਫਿਰ ਇਹ ਸਰ 70 ਕਿ ਮੀਟਰ ਦੇ ਨਾਲ ਨਹਿਰ ਆ ਇਹ ਆਊਟਲੈਟ ਜਿੰਨੀ ਪਾਣੀ ਦੀ ਆ ਸਾਰੀ ਉੱਤ ਜੰਦੀ ਬੇਸਟੇ ਸਾਰੀ ਉੱਤ ਜਾਂਦੀ ਹੋਰ ਵੀ ਲੱਗਦੇ ਛੱਗੇ ਬੋਰ ਹੈਗੇ ਇੱਧਰ ਦੇ ਹਾਂਜੀ ਸਰ ਹੁਣ ਕਰਵਾਇਆ ਲੇਟ ਹਸਤੇ 3-4 ਸਾਲ ਹੋ ਗਿਆ ਆਪਣੇ 3-4 ਬੂਰ ਹੋਏ ਆਪਣੇ ਇਲਾਕੇ ਚੋਂ ਕਿੰਨੇ ਕਿੰਨੇ ਕ ਫੁੱਟ ਤੇ ਉਹ ਬੋਰ ਜਿਹੜੇ ਨਵੇਂ ਲੱਗੇ ਉਹ ਸਰ ਸੇਮ ਆ ਸੇਮ ਆ 60 60 ਸੇਮ ਸੇਮ ਹਾਂਜੀ ਤੇ ਹੋਰ ਕੁਦਰਤੀ ਸੋਮੇ ਵੀ ਕਹਿੰਦੇ ਇੱਥੇ ਕੁਝ ਹੈਗੇ ਜਿੱਤੇ ਆਪਣੇ ਆਪ ਭਰੀਆਂ ਹਾਂਜੀ ਹਾਂਜੀ ਉਹ ਸਰ ਕੁਦਰਤੀ ਸੋਮੇ ਹੈ ਲੇਕਿਨ ਹੁਣ ਜਨਤਾ ਨੇ ਕਾਫੀ ਬੰਦ ਕਰਤੇ ਆ ਰੇਤ ਸਟਵਾ ਕੇ ਪੈਲੀਆਂ ਨੂੰ ਉੱਚਾ ਕਰਕੇ ਕਾਫੀ ਕੋਸ਼ਿਸ਼ ਕੀਤੀ ਆ ਬਹੁਤ ਜ਼ਿਆਦਾ ਬੰਦ ਹੋਏ ਲੇਕਿਨ ਫਿਰ ਵੀ ਦੋ ਚਾਰ ਜਿਹੜੇ ਹੈ ਜੇ ਜੇ ਪਾਣੀ ਦੀ ਗੁਣਵੱਤਾ ਦੀ ਗੱਲ ਕੀਤੀ ਜਾਏ ਤੇ ਪੀਣ ਲਈ ਵੀ ਵਰਤਿਆ ਜਾਂਦਾ ਪਾਣੀ ਕਿੱਦਾਂ ਦਾ ਪਾਣੀ ਹੈ ਪਾਣੀ ਬਹੁਤ ਬੜੀਆ ਜੀ ਪੀ ਐਚ ਲੈਵਲ ਇਹਦਾ ਬਹੁਤ ਵਧੀਆ ਅਕਸਰ ਦੁਨੀਆ ਗਰਮੀ ਚ ਇਸ ਪਾਣੀ ਨੂੰ ਯੂਜ਼ ਕਰਦੇ ਆ ਜਿੰਨੇ ਵੀ ਕਿਸਾਨ ਇੱਥੇ ਕੰਮ ਕਰਦੇ ਆ ਸਪੈਸ਼ਲ ਇਸ ਪਾਣੀ ਨੂੰ ਪੀਂ ਜਾਂਦੇ ਹੋ ਬਾਕੀ ਇੰਜਨਾਂ ਨਾਲੋਂ ਮੋਟਰ ਨਾਲੋਂ ਇਸ ਦਾ ਪਾਣੀ ਸਭ ਤੋਂ ਪੁਰਾਣਾ ਬੋਰ ਹੈ ਇਹਦਾ ਪਾਣੀ ਬਹੁਤ ਵਧੀਆ ਹੋਰ ਲੱਗੇ ਛੱਗੇ ਕਿਹੜੇ ਪਿੰਡ ਆ ਜਿਨ੍ਹਾਂ ਚ ਇਦਾਂ ਹੀ ਪਾਣੀ ਆਂਦਾ ਹੈ ਬੋਰ ਕਰਵਾਉਣ ਦੀ ਲੋੜ ਮਤਲਬ ਮੋਟਰ ਲਾਉਣ ਦੀ ਲੋੜ ਨਹੀਂ ਪੈਂਦੀ ਸਾਰੇ ਦੇਖੋ ਆਪਣਾ ਨਾਲ ਨੰਗਲ ਹੈ ਕੋਟਲੀ ਹੈ ਇਸ ਤੋਂ ਲਵਾ ਸਭ ਬੈਂਸਾ ਬੈਂਸਾ ਦੀ ਪੰਡੋਰੀ ਉਧਰ ਬਿਆਨਪੁਰ ਵਾਲ ਉਸ ਸਾਈਡ ਵੀ ਦੱਸ ਦਿਆ ਕਿ ਇਹਦੇ ਨਾਲ ਦੇ ਬੋਰ ਤੁਹਾਨੂੰ ਮਿਲਣਗੇ ਇਹ ਕਿੰਨਾ ਏਰੀਆ ਹੋਏਗਾ ਕਿੰਨੇ ਕਿਲੋਮੀਟਰ ਦਾ ਏਰੀਆ ਹੋਏਗਾ ਜਿੱਥੇ ਕੋਈ ਮੋਟਰ ਨਹੀਂ ਹੈ ਇਹ ਸਰ ਸਾਡੇ ਏਰੀਆ ਚ ਤੇ ਮੋਟਰ ਨਹੀਂ ਹੈ ਕੋਈ ਵੀ ਇਸ ਏਰੀਆ ਚ ਮੋਟਰ ਨਹੀਂ ਹੈ ਜੇ ਕਿਸੇ ਨੇ ਮਤਲਬ ਆਪਣਾ ਇੰਜਨ ਇੱਥੇ ਰੱਖੇਦਾ ਆਦਰਵਾਇਜ਼ ਇੱਕ ਬੋਰ ਜੇ ਜਿਸ ਮਤਲਬ 10 15 10 15 ਏਕੜ ਦੇ ਵਿੱਚ ਹੈ ਉਹ ਸਾਰੀ ਸਚਾਈ ਉਹੀ ਕਰਨਦਾ ਕਿਉਂਕਿ ਇੱਕ ਵਾਰੀ بارش ਪੈਣ ਦੀ ਧੇਰ ਹੁੰਦੀ ਆ ਉਸ ਤੋਂ ਬਾਅਦ ਜ਼ਮੀਨ ਜਿਹੜੀ ਸੁਹਾਬ ਨਹੀਂ ਛੱਡਦੀ ਇੰਨੀ ਪਾਣੀ ਦੀ ਲੋਡ ਨਹੀਂ ਪੈਂਦੀ ਇਸ ਲਈ ਸਰ ਲੋਕਾਂ ਨੇ ਇੱਥੇ ਮੋਟਰਾਂ ਵਗੈਰਾ ਨਹੀਂ ਲਗਾਈਆਂ ਰੀਜ਼ਨ ਕੀ ਮੰਦੇ ਹੋ ਇਹਦਾ ਨੇਚਰਲ ਹੈ ਜਾਂ ਸਾਇੰਟਿਫਿਕ ਹੈ ਜਾਂ ਮਤਲਬ ਕੁਦਰਤ ਦਾ ਕ੍ਰਿਸ਼ਮਾ ਹੋ ਸਕਦਾ ਇਹ ਸਰ ਹੁਣ ਕੁਦਰਤ ਦਾ ਕ੍ਰਿਸ਼ਮਾ ਹੀ ਹੈ ਸਾਇੰਟਿਫਿਕ ਵੀ ਹੈ ਲੇਕਿਨ ਕੁਦਰਤ ਦਾ ਕ੍ਰਿਸ਼ਮਾ ਹੀ ਸਮਝਿਆ ਹੀ ਤੇ ਮੁੱਖ ਖੇਤੀ ਬੜੀ ਅਸਰਗੁਦਾਸਪੁਰ ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਟਿਊਬਲ ਸਾਡੇ ਕੋਲ ਇਲੈਕਟ੍ਰਿਕ ਟਿਊਬਲ ਵੀ ਆ ਡਿਜੀਟ ਟਿਊਬਲ ਵੀ ਆ ਇਸ ਦੇ ਨਾਲ ਨਾਲ ਜਿਹੜੇ ਸਾਡੇ ਕੁਝ ਇਲਾਕੇ ਨੇ ਪਟਰਨ ਕੋਡ ਜਿਹੜੇ ਵਿੱਚ ਤੇ ਗਦਾਸੋ ਜਿਹੜੇ ਦੇ ਵਿੱਚ ਜਿਹੜੇ ਕਿ ਕਿਸੇ ਵੀ ਡੀਜ਼ਲ ਜਾਂ ਇਲੈਕਟ੍ਰਿਕ ਕਰੰਟ ਤੋਂ ਬਗੈਰ ਹੀ ਚੱਲਦੇ ਆ ਉਹਨੂੰ ਆਪਾਂ ਕਹਿੰਦੇ ਆ ਆ ਆਰਟਿਸ਼ੀਅਨ ਐਕੁਇਫੇਰ ਵੈਲ ਜਿਹੜੇ ਕਿ ਇੱਕ ਪੋਜ਼ਿਟਿਵ ਪ੍ਰੈਸ਼ਰ ਦੇ ਨਾਲ ਉਹਨੂੰ ਐਕੁਇਫੇਰ ਐਕੁਇਫੇਰ ਆ ਪੋਜ਼ਿਟਿਟਿਵ ਪ੍ਰੈਸ਼ਰ ਉਹਨੂੰ ਕਹਿੰਦੇ ਆ ਉਹਦੇ ਨਾਲ ਜਿਹੜਾ ਵਾ ਜਿਹੜੀ ਚਾਰਜਿੰਗ ਹੁੰਦੀ ਆ ਰੀਚਾਰਜਿੰਗ ਹੁੰਦੀ ਆ ਉਹਦੇ ਨਾਲ ਉਹ ਚੱਲਦੇ ਆ ਦਾ ਮਤਲਬ ਕਿ ਥੱਲੇ ਜਿਹੜਾ ਵਾ ਜਿਹੜਾ ਐਕੁਇਫੇਰ ਲੇਅਰ ਜਿਹੜੀ ਆ ਉੱਥੇ ਪ੍ਰੈਸ਼ਰ ਕਾਫੀ ਬਣ ਜਾਂਦਾ ਵਾ ਇਹਨਾਲਕੇ ਪਾਣੀ ਫਲੋ ਜਿਹੜਾ ਵਾ ਉਹ ਆਟੋਮੈਟਿਕਲੀ ਬਾਹਰ ਨਿਕਲਦਾ ਵਾ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਲੈਕਟ੍ਰੀਕਲ ਗਾਰੰਟੀ ਜਿਹੜੀ ਲੋੜ ਨਹੀਂ ਹੁੰਦੀ ਇਹ ਲਗਾਤਾਰ ਜਿਹੜਾ ਵਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਵਾ ਇਹ ਜਿਹੜੀ ਜਿਹੇ ਆਪਾਂ ਗੱਲ ਕਰੀਏ ਪਠਾਨਕੋਟ ਤੋਂ ਗੱਲ ਕਰੀਏ ਲੰਮੀ ਜਿਹੜੀ ਦੋਈ ਗੱਲ ਕਰ ਰਹੇ ਹੋ ਮਰੀ ਖਲਾਰ ਤੋਂ ਲੈ ਕੇ ਅਪ ਟੂ ਕੰਨੂ ਘਰਾ ਤੋਂ ਉਧਰ ਤੱਕ ਇਹ ਜਿਹੜੀ ਲੇਅਰ ਜਿਹੜੀ ਆ ਜਿਹੜੀ ਇੱਕ ਪੱਟੀ ਜੀ ਆ ਇਹਦੇ ਵਿੱਚ ਕਾਫੀ ਟਿਊਬਲ ਜਿਹੜਨੇ ਆ ਉਹ ਚੱਲਦੇ ਪਏ ਆ ਇੱਥੇ ਕਿ ਫਾਰਮਰ ਇਹਨੂੰ ਫਸਲਾਂ ਦੀ ਕਾਸ਼ਤ ਵਾਸਤੇ ਇਹਨੂੰ ਜਿਹੜੀ ਵਰਤ ਆ ਇਹਦਾ ਪਾਣੀ ਜਿਹੜਾ ਜੀ ਦੇਖੀਏ ਤੇ ਬਹੁਤ ਵਧੀਆ ਵਾ ਪਰ ਇਹਦਾ ਇਹ ਮਤਲਬ ਨਹੀਂ ਹੁੰਦਾ ਕਿ ਆਪਾਂ ਇਹ ਨੂੰ ਸਿੱਧਾ ਹੀ ਜਿਹੜਾ ਵਰਤ ਲਵਾਂ ਤੇ ਫਿਰ ਵੀ ਪ੍ਰੀਕਾਸ਼ਨ ਤੌਰ ਤੇ ਜਿਹੜਾ ਵਾ ਜਿਹੜਾ ਇਹਨੂੰ ਜਿਹੜਾ ਫਿਲਟਰ ਜਿਹੜਾ ਵਾ ਉਹ ਕਰ ਲੈਣਾ ਚਾਹੀਦਾ ਵਾ ਜਾਂ ਜਿਹੜਾ RO ਲਾ ਕੇ ਜਾਂ ਕੋਈ ਵੀ ਲਾ ਕੇ ਕਿਉਂਕਿ ਬੈਕਟੀਰੀਆ ਵਗੈਰਾ ਹੋ ਸਕਦੇ ਆ ਆ ਇਹਦੇ ਕਰਕੇ ਇਹ ਜਿਹੜਾ ਇਲਾਕਾ ਹੈਗਾ ਵਾ ਇਹਦੇ ਵਿੱਚ ਕਿਹੜੀ ਕਿਹੜੀ ਫਸਲਾਂ ਜਿਹੜੀਆਂ ਜ਼ਿਆਦਾ ਹੋ ਸਕਦੀਆਂ ਨੇ ਜਾਂ ਕਿਹੜੀ ਕਿਹੜੀ ਨਹੀਂ ਹੋ ਸਕਦੀਆਂ ਇਹ ਇਸ ਇਲਾਕੇ ਦੇ ਵਿੱਚ ਮੁੱਖ ਤੌਰ ਦੇ ਉੱਤੇ ਜਿਹੜੀ ਕਣਕ ਝੋਨਾ ਤੇ ਗੰਨੇ ਦੀ ਜਿਹੜੀ ਫਸਲ ਹੋ ਰਹੀ ਆ ਜਿਹੜੀ ਕਿ ਬਹੁਤ ਵਧੀਆ ਕਿਉਂਕਿ ਇਲਾਕਾ ਜਿਹੜਾ ਹੈਵੀ ਜਿਹੜੀ ਸੋਇਲ ਜਿਹੜੀ ਹੈ ਬਹੁਤ ਵਧੀਆ ਵਾ ਤੋਂ ਜੇਕਰ ਆਪਾਂ ਦੇਖੀਏ ਤੇ ਝਾੜ ਵੀ ਝਾੜ ਵੀ ਇਹਦੇ ਬਹੁਤ ਵਧੀਆ ਆ ਰਿਹਾ ਵਾ ਕਣਕ ਚਾਹੇ ਕਣਕ ਲਾਣੀ ਚਾਹੇ ਅ ਜਨਾ ਲੈ ਲਈਏ ਚਾਹੇ ਉਹ ਝੋਨਾ ਲੈ ਲਈਏ ਪਰ ਇਹਦੇ ਵਿੱਚ ਹੁੰਦਾ ਕਿ ਕਈ ਵਾਰੀ ਬਰਸਾਤ ਪੈ ਜਾਂਦੀ ਆ ਜਿੱਦਾਂ ਹੁਣ ਸਾਰੀ ਬਰਸਾਤ ਨਹੀਂ ਪਈ ਤੇ ਜਿਹੜੀਆਂ ਕਣਕ ਜਿਹੜੀਆਂ ਬਿਲਕੁਲ ਠੀਕ ਆ ਕਈ ਵਾਰੀ ਜਦੋਂ ਬਰਸਾਤ ਜ਼ਿਆਦਾ ਪੈ ਜਾਂਦੀ ਆ ਤੇ ਫਿਰ ਕਣਕ ਜਿਹੜੀ ਆ ਉਹ ਪ੍ਰਭਾਵਿਤ ਹੁੰਦੀ ਹੈ ਜ਼ਰੂਰ ਹੁੰਦੀ ਆ ਸੋ ਇੱਥੇ ਜਿਹੜਾ ਵਾ ਮੁੱਖ ਤੌਰ ਦੇ ਤੇ ਜਿਹੜੀ ਚਾਰੇ ਦੇ ਤ ਉਹਦੇ ਨਾਲ ਨਾਲ ਗੰਨਾ ਕਣਕ ਤੇ ਗੰਨਾ ਐਡਾ ਚੋਨਾ ਇਦਾਂ ਲੈ ਤੇ ਇੱਥੇ ਸਰ ਜਿਹੜੀ ਪਾਣੀ ਦੀ ਵਰਤੂ ਆ ਜਦੋਂ ਨਾ ਕੀਤੀ ਜਾਵੇ ਜਾਂ ਜਦੋਂ ਵਰਤੂ ਨਾ ਕੀਤੀ ਜਾਵੇ ਇਹ ਪਾਣੀ ਖਤਮ ਹੋ ਜਾ ਉਸ ਵਾਸਤੇ ਇੱਕੀ ਇਹਦਾ ਪ੍ਰਾਲਾ ਹੋਣਾ ਚਾਹੀਦਾ ਹੈ ਤੇ ਉਹਦੇ ਵਿੱਚ ਇਹੀ ਆ ਕਿ ਫਾਰਮਰ ਨੂੰ ਜਦੋਂ ਲੋੜ ਆ ਠੀਕ ਆ ਜਦੋਂ ਲੋੜ ਹੈਗੀ ਉਦੋਂ ਤੁਸੀਂ ਉਦੋਂ ਤੋਂ ਵਰਤ ਲਏ ਆ ਵਰਤ ਲਵੇ ਬਾਕੀ ਤਾਂ ਉਹਨੂੰ ਜਿਹੜਾ ਉਹ ਵਾਲਵ ਲਾ ਕੇ ਉਹਨੂੰ ਬੰਦ ਕਰ ਦਵੇ ਜਿਹੜਾ ਟਿਊਬ ਲਾਇਆ ਜਿਹੜਾ ਉਹਨੂੰ ਪੰਪ ਲਾਇਆ ਦਾਵਾ ਜਾਂ ਉਹਦੀ ਪਾਈਪ ਆ ਉਹ ਤੇ ਵਾਲਵ ਲਾ ਕੇ ਕਰ ਦਵੇ ਉਹ ਇਥੇ ਫਲੋਰੀਬੈਂਸਾਂ ਇੱਕ ਮਕਰ ਸਿੰਘ ਦੇ ਘਰ ਲੱਗਾ ਦਾ ਵਾ ਉਹ ਉਹਨਾਂ ਨੇ ਉਤੋਂ ਵਾਲਵ ਲਾਇਆ ਵਾ ਉਹਨਾਂ ਕੱਢ ਲਈ ਜੋ ਉਹਨਾਂ ਕੋ ਉਹਨਾਂ ਨੇ ਪਾਈਪ ਰੱਖੀ ਜਿੰਨੀ ਕੋ ਉਹਨਾਂ ਡੋੜ ਗਈਆਂ ਕੈਸਾ ਥੋੜੀ ਹੈ ਤਾਂ ਥੱਲੇ ਹੀ ਹੈ ਨਾ ਜਮੀਨ ਚ ਹੀ ਆ ਜਿੰਨਾ ਪਾਣੀ ਆਪਾਂ ਬਾਹਰ ਕੱਢ ਕੇ ਉਹਨੂੰ ਵਰਤਾਂ ਕਿ ਉਹ ਜਿਹੜਾ ਵਾ ਉਹ ਬੇਸਹੀ ਨਹੀਂ ਜਾਂ ਬੇਸਹੀ ਨਹੀਂ ਜਾਂਦੀ ਕੋਈ ਇਹਨੂੰ ਕੁਦਰਤੀ ਪਿਸ਼ੂ ਵੀ ਕਹਿ ਸਕਦੇ ਆ ਕਿ ਜਿਹੜਾ ਹੋਰ ਮੰਡ ਸਾਰੇ ਬਲੇ ਖਾਲੀ ਇਥੇ ਮੰਡ ਬਿਲਕੁਲ ਭਰਿਆ ਬਿਲਕੁਲ ਇੱਕ ਇੱਕ ਕੁਦਰਤੀ ਫੈਨੋਮਨਾ ਵਾ ਜੇ ਆਪਾਂ ਕਹਿ ਦਈਏ ਕਿ ਕੁਦਰਤੀ ਫੈਨੋਮਨਾ ਵਾ ਜਿਹੜਾ ਕਿ ਇੱਕ ਥੱਲੇ ਜਿਹੜਾ ਪਤਨ ਜਿਹੜਾ ਵਾ ਜਿਹ ਅਕੁਆਫੇਅਰ ਪ੍ਰੈਸ਼ਰ ਜਿਹੜਾ ਵਾ ਉਹਦੇ ਨਾਲ ਕਿੰਨਾ ਕੰਮ ਕਰਦਾ